ਇਹ ਰਿਸ਼ਵਤ ਮੰਗ ਰਹੇ ਉਹਨਾਂ ਕੋਲੋਂ।
ਉਹਨਾਂ ਕੋਲ ਰਿਸ਼ਵਤ ਮੰਗ ਰਹੇ ਆ, ਕਹਿੰਦੇ ਵੀ ਪੰਜਾਹ ਹਜ਼ਾਰ ਰੁਪਇਆ ਸਾਡੇ ਠੇਕੇਦਾਰ ਨੂੰ, ਕਹਿੰਦੇ ਜੀਐਮ ਕਹਿੰਦਾ ਮੈਨੂੰ ਦਿਓ, ਦੂਜਾ ਸਾਡਾ ਟਾਈਮ ਕੀਪਰ ਆ ਉਹ ਕਹਿੰਦਾ ਮੈਨੂੰ ਵੀਹ ਹਜ਼ਾਰ ਦੇ ਤਾਂ ਤੁਹਾਡੀ ਪੇਮੈਂਟ ਪੈਣੀ।
ਗੇਟ ਲਾਓ, ਜਿੰਦਾ ਲਾਓ। ਮਾਮਲਾ ਸਰ ਜੀ ਇਹ ਸਾਡੇ ਤਿੰਨਾਂ ਮਹੀਨਿਆਂ ਦੀ ਪੇਮੈਂਟ ਆ। ਸਾਰਾ ਸਟਾਫ ਮੁਰਦਾਬਾਦ, ਸਟਾਫ ਸਾਰਾ।
ਪੰਦਰਾਂ ਪੰਦਰਾਂ ਦਿਨ ਦੇ ਤਨਖਾਹ ਥੱਲੇ ਰੱਖਦੇ ਆ।
ਪੰਦਰ ਢਾਈ ਢਾਈ ਤੂੰ ਢਾਈ ਢਾਈ।
ਜੋ ਸਮਾਨ ਸਮੂਨ ਵੇਚਿਆ ਨਾ ਇਹਨਾਂ ਸਟਾਫ ਨੇ ਆਪ ਵੇਚੇ ਤੇ ਸਾਨੂੰ ਕਹਿੰਦੇ ਤੁਸੀਂ ਵੇਚੇ ਸਮਾਨ।
ਪੰਜ ਵਜੇ ਰੋਜ਼ ਕਹਿੰਦੇ ਪੰਜ ਵਜੇ ਪੰਜ ਵਜੇ ਤੱਕ ਤੁਹਾਨੂੰ ਪੈਸੇ ਪੈ ਜਾਣਗੇ।
ਸਾਨੂੰ ਬਿਨਾਂ ਪੁੱਛੇ ਤੋਂ ਨਵੀਂ ਸਿਕਿਉਰਿਟੀ ਸੱਦੀ ਆ, ਪੁੱਛ ਲਓ ਮੁੰਡੇ ਕੱਲ ਦੇ ਆਏ। ਇਹ ਨਵੀਂ ਸਿਕਿਉਰਿਟੀ ਬਿਨਾਂ ਪੁੱਛੇ ਤੋਂ ਸੱਦੀ ਆ। ਜੇ ਨਵੀਂ ਸੱਦੀ ਹੈ ਸਿਕਿਉਰਿਟੀ ਤੇ ਸਾਨੂੰ ਸਾਡਾ ਹਿਸਾਬ ਤਾਂ ਕਰਨਾ ਚਾਹੀਦਾ ਕਿ ਸਰ ਕਿ ਨਹੀਂ ਚਾਹੀਦਾ। ਦੀਪਕ ਬਿਲਡਰ ਸਾਰਾ ਸਟਾਫ ਮੁਰਦਾਬਾਦ, ਸਟਾਫ ਸਾਰਾ ਮੁਰਦਾਬਾਦ। ਗੇਟ ਲਾਓ, ਜਿੰਦਾ ਲਾਓ।
ਕੀ ਮਾਮਲਾ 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 ਕੀ ਹੈ ਜੀ?
ਮਾਮਲਾ ਸਰ ਜੀ ਇਹ ਸਾਡੇ ਤਿੰਨਾਂ ਮਹੀਨਿਆਂ ਦੀ ਪੇਮੈਂਟ ਆ। ਦੀਪਕ ਵੈਲਡਰ ਕੰਪਨੀ ਵਿੱਚ ਕੰਮ ਕਰਦੇ ਆ, ਕੈਂਟ ਸਟੇਸ਼ਨ ਆ ਬਣਦੇ ਆ ਇਹ।
ਕੈਂਟ ਰੇਲਵੇ ਸਟੇਸ਼ਨ ਤੇ
ਰੇਲਵੇ ਸਟੇਸ਼ਨ ਤੇ। ਹਾਂਜੀ, ਸਾਡੇ ਠੇਕੇਦਾਰ ਨੂੰ ਪੇਮੈਂਟ ਨਹੀਂ ਪਾ ਰਹੇ। ਨਵੀਂ ਸਿਕਿਉਰਿਟੀ ਉਹ ਸੱਦੀ ਆ, ਦੇਖੋ ਸਾਨੂੰ ਦੱਸਿਆ ਵੀ ਨਹੀਂ ਨਵੀਂ ਸਿਕਿਉਰਿਟੀ ਆ ਰਹੀ ਕਿ ਨਹੀਂ ਆ ਰਹੀ।
ਪੰਦਰਾਂ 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 ਦਿਨ ਦੇ ਤਨਖਾਹ ਥੱਲੇ ਰੱਖਦੇ ਆ।
ਉਹ ਦੇਖ ਲਓ ਮੁੰਡੇ ਖੜੇ, ਪੁੱਛ ਲਓ। ਪੰਦਰ ਢਾਈ ਢਾਈ ਤੂੰ ਢਾਈ ਢਾਈ ਮਹੀਨੇ ਦੀ ਰੱਖਦੇ ਇਹ। ਕੋਈ ਨੋਟਿਸ ਨਹੀਂ ਦਿੱਤਾ।
ਇੱਕ ਇੱਕ ਬੰਦਾ ਬੋਲੋ ਜੀ, ਇੱਕ।
ਇੱਕ ਮਿੰਟ, ਕਿਸੇ ਨੇ ਬੋਲਣਾ। ਬੋਲ।
ਨਾ ਕੋਈ ਨੋਟਿਸ ਦਿੱਤਾ, ਬਿਨਾਂ ਮਤਲਬ ਸਰਦਾਰ ਨੂੰ ਕਹਿੰਦਾ ਵੀ ਸਿਕਿਉਰਿਟੀ ਤੁਹਾਡੀ ਸਵੇਰ ਨੂੰ ਚੇਂਜ ਹੈਗੀ। ਤਿੰਨ ਮਹੀਨੇ ਤਨਖਾਹ ਹੈਗੀ, ਸਾਡੀ ਪੇਮੈਂਟ ਰੋਕੀ ਪਈ ਹੈ। ਜੋ ਸਮਾਨ ਸਮੂਨ ਵੇਚਿਆ ਨਾ ਇਹਨਾਂ ਸਟਾਫ ਨੇ ਆਪ ਵੇਚੇ ਤੇ ਸਾਨੂੰ ਕਹਿੰਦੇ ਤੁਸੀਂ ਵੇਚੇ ਸਮਾਨ।
ਅੱਛਾ, ਤੁਹਾਨੂੰ ਹੁਣ ਇਸ ਸਮੇਂ ਕੱਢ ਦਿੱਤਾ ਗਿਆ?
ਹਾਂਜੀ।
ਹਾਂਜੀ ਹਾਂਜੀ, ਨਵੀਂ ਸਿਕਿਉਰਿਟੀ ਆਈ।
ਕਿੰਨੇ ਬੰਦੇ ਤੁਸੀਂ?
ਅਸੀਂ ਜੀ ਅਠਾਰਾਂ ਟੋਟਲ ਅਠਾਰਾਂ ਬੰਦੇ, ਅਠਾਰਾਂ ਵੀਹ ਬੰਦੇ ਆ ਜੀ।
ਸਿਕਿਉਰਿਟੀ ਕਰਦੇ ਹੋ, ਡੇ ਨਾਈਟ ਦਾ ਕੰਮ?
ਹਾਂਜੀ, ਡੇ ਨਾਈਟ ਦਾ ਕੰਮ ਕਰਦੇ ਆ ਜੀ।
ਅੱਛਾ, ਤੇ ਹੁਣ ਤੁਹਾਨੂੰ ਅੱਜ ਨਵੀਂ ਸਿਕਿਉਰਿਟੀ ਆ ਗਈ ਨਾ ਇੱਧਰ?
ਇਹ ਨਵੀਂ ਸਿਕਿਉਰਿਟੀ ਆ ਗਈ ਹੈ।
ਠੇਕੇਦਾਰ ਕੌਣ ਨੇ ਜੀ?
ਠੇਕੇ ਪ੍ਰਨਾਮ ਸਿੰਘ।
ਤੇ ਗੱਲ ਕੀਤੀ ਹੈ ਜੀ ਉਹਨਾਂ ਨਾਲ?
ਹਾਂਜੀ, ਗੱਲ ਕੀਤੀ ਹੈ, ਪਰ ਉਹਨਾਂ ਨੂੰ ਪੈਸੇ ਨਹੀਂ ਪਾਓ, ਕਹਿੰਦੇ ਪੇਮੈਂਟ ਪਾਉਣਗੇ ਤੁਹਾਨੂੰ ਤਾਂ ਅਸੀਂ ਤੁਹਾਨੂੰ ਪੇਮੈਂਟ ਦੇਵਾਂਗੇ।
ਇਹ ਰਿਸ਼ਵਤ ਮੰਗ ਰਹੇ ਉਹਨਾਂ ਕੋਲੋਂ।
ਉਹਨਾਂ ਕੋਲ ਰਿਸ਼ਵਤ ਮੰਗ ਰਹੇ ਆ, ਕਹਿੰਦੇ ਵੀ ਪੰਜਾਹ ਹਜ਼ਾਰ ਰੁਪਇਆ ਸਾਡੇ ਠੇਕੇਦਾਰ ਨੂੰ, ਕਹਿੰਦੇ ਜੀਐਮ ਕਹਿੰਦਾ ਮੈਨੂੰ ਦਿਓ, ਦੂਜਾ ਸਾਡਾ ਟਾਈਮ ਕੀਪਰ ਆ ਉਹ ਕਹਿੰਦਾ ਮੈਨੂੰ ਵੀਹ ਹਜ਼ਾਰ ਦੇ ਤਾਂ ਤੁਹਾਡੀ ਪੇਮੈਂਟ ਪੈਣੀ ਆ।
ਇਹ ਤੁਹਾਨੂੰ ਕਿਹਾ ਉਹਨਾਂ ਨੇ?
ਹਾਂਜੀ, ਠੇਕੇਦਾਰ ਨੇ ਸਾਨੂੰ ਕਿਹਾ ਵੀ ਇਹ ਗੱਲਾਂ ਸਾਡੇ ਨਾਲ ਹੋ ਚੁੱਕੀਆਂ ਆ।
ਠੇਕੇਦਾਰ ਨੇ ਸਾਨੂੰ ਕਿਹਾ।
ਕਿੱਥੇ ਠੇਕੇਦਾਰ ਹੁਣ ਹੈਗੇ ਨਹੀਂ? ਗੱਲ
ਠੇਕੇਦਾਰ ਆ ਰਹੇ ਮੈਂ ਨਹੀਂ ਆ ਰਹੇ ਆ ਵੈਸੇ, ਪਤਾ ਨਹੀਂ ਕਿ ਠੇਕੇਦਾਰ ਨੇ ਸਾਨੂੰ ਫੋਨ ਕਰਤਾ ਵੀ ਆਹ ਗੱਲਾਂ ਹੋ ਰਹੀਆਂ।
ਹਾਂ। ਤੁਸੀਂ ਕਿੰਨੇ ਸਮੇਂ ਤੋਂ ਲੱਗੇ ਹੋਏ ਇੱਥੇ?
ਅਸੀਂ ਇੱਕ ਸਾਲ ਹੋ ਗਿਆ ਜੀ। ਸਾਲ।
ਤੁਹਾਨੂੰ ਸਾਲ ਹੋ ਗਏ ਜਦ ਤੋਂ ਕੰਮ ਸ਼ੁਰੂ ਹੋਇਆ?
ਹਾਂਜੀ ਹਾਂਜੀ।
ਉਹ ਉਦੋਂ ਤੋਂ ਕਰ- ਅ, ਤਨਖਾਹ ਟਾਈਮ ਸਿਰ ਆ ਰਹੀ ਹੈ?
ਉਦੋਂ ਨਹੀਂ, ਟਾਈਮ ਤਾਂ ਤਨਖਾਹ ਤਾਂ ਬੇਟਾਈਮ ਹੀ ਆਉਂਦੀ ਆ, ਪਰ ਮਿਲਦੀ ਮਿਲਦੀ ਰਹਿੰਦੀ
ਪਰ ਨਵੀਂ ਸਿਕਿਉਰਿਟੀ ਸੱਦ ਲਈ ਆ, ਮਿਲਦੀ ਰਹਿੰਦੀ। ਨਵੀਂ ਸਿਕਿਉਰਿਟੀ ਸੱਦ ਲਈ, ਸਾਨੂੰ ਦੱਸਿਆ ਨਹੀਂ ਇਹ।
ਦੋ ਮਹੀਨੇ ਦੀ ਸਾਡੀ ਤਨਖਾਹ ਥੱਲੇ ਰੱਖ ਕੇ ਤਾਂ ਨਵੀਂ ਕੰਪਨੀ।
ਉਹਨਾਂ ਨੇ ਕੋਈ ਕਾਰਨ ਤਾਂ ਦੱਸਿਆ ਹੋਣਾ ਜੀ?
ਨਹੀਂ, ਕਾਰਨ ਕੋਈ ਨਹੀਂ ਦੱਸਿਆ ਸਾਨੂੰ ਉਹਨਾਂ ਵੀ ਕਿਉਂ
ਕਿ ਤਨਖਾਹ ਕਿਉਂ ਰੁਕੀ ਹੈ, ਤੁਹਾਨੂੰ ਕੱਢ ਕਿਉਂ ਰਹੇ?
ਕਾਰਨ ਇਹੀ ਹੈ, ਰਿਸ਼ਵਤ ਮੰਗਦੇ ਇਹ।
ਰਿਸ਼ਵਤ ਮੰਗਦੇ, ਇਸ ਕਰਕੇ ਉਹਨੇ ਦਿੱਤੀ। ਸਾਡੇ ਠੇਕੇਦਾਰ ਨੇ ਇਹਨਾਂ ਨੂੰ ਰਿਸ਼ਵਤ ਨਹੀਂ ਦਿੱਤੀ, ਇਸ ਕਰਕੇ ਉਹਨਾਂ ਨੇ ਸਾਡੇ ਠੇਕੇਦਾਰ ਨੂੰ ਜਵਾਬ ਦਿੱਤਾ।
ਹਾਂ। ਤੁਸੀਂ ਕਿੰਨੇ ਜਾਣੇ ਹੋਣਾ ਜੀ ਟੋਟਲ ਆ ਸਾਰੇ ਸਿਕਿਉਰਿਟੀ ਗਾਰਡ ਜੀ?
ਹਾਂਜੀ,
ਸਾਰੇ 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 ਨਵੇਂ ਪੁਰਾਣੇ ਸਾਰੇ
ਡੇ ਨਾਈਟ ਦੇ ਆ ਜੀ।
ਡੇ ਨਾਈਟ ਦੇ ਇਕੱਠੇ ਹੋਏ ਆ।
ਹਾਂਜੀ, ਹਾਂਜੀ।
ਤੇ ਤੁਸੀਂ ਕਿ- ਕਿੰਨੇ ਚਿਰ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਹਾਂਜੀ ਜੀ ਸਾਡੇ ਪੈਸੇ ਦੇ ਦਿਓ ਜਾਂ ਕਰ ਦਿਓ ਜੀ ਪੂਰਾ?
ਪਰਸੋਂ ਵੀ ਗਏ, ਪਰਸੋਂ ਵੀ ਗਏ ਆਪਾਂ। ਪਰਸੋਂ ਕਹਿੰਦੇ ਤੁਹਾਡੇ ਪਰਸੋਂ ਪੇਮੈਂਟ ਰੁਕ ਜੂ ਜੀ। ਪੂਰੀ ਪੇਮੈਂਟ ਰੋਕਤੀ, ਪੇਮੈਂਟ ਆਈ ਨਹੀਂ। ਕੱਲ੍ਹ ਨੂੰ ਕਹਿੰਦਾ ਪੇਮੈਂਟ ਆਈ ਤਾਂ ਮੈਂ ਦੇਵਾਂਗਾ ਪੇਮੈਂਟ, ਕੱਲ੍ਹ ਫਿਰ ਨਹੀਂ ਆਈ।
ਨਹੀਂ, ਹੁਣ ਕਹਿੰਦੇ ਦੇਣੀ ਆ ਕਿ ਦੇਣੀ ਨਹੀਂ?
ਦੇਣੀ ਨੇ ਕਹੀ ਜਾਂਦੇ, ਹੋਲਡ ਕਰ ਰੱਖੀ ਆ ਵੀ ਨਹੀਂ ਦੇਣੀ ਹਜੇ।
ਉਹ ਕਹਿੰਦੇ ਠੇਕੇਦਾਰ ਨੂੰ ਪੇਮੈਂਟ ਪਾਵਾਂਗੇ, ਫਿਰ ਠੇਕੇਦਾਰ ਦਾ ਫੋਨ ਆਇਆ, ਕਹਿੰਦਾ ਪੇਮੈਂਟ ਨਹੀਂ ਪਾਈ, ਪੇਮੈਂਟ ਪੈਂਦੀ ਕਹਿੰਦਾ ਫਿਰ
ਕਹਿੰਦੇ ਠੇਕੇਦਾਰ ਨੂੰ
ਰੋਜ਼ ਹੀ ਕਹਿੰਦੇ ਪੰਜ ਵਜੇ, ਪੰਜ ਵਜੇ, ਰੋਜ਼ ਦਾ ਹੀ ਪੰਜ ਵਜੇ, ਰੋਜ਼ ਹੀ ਕਹਿੰਦੇ ਪੰਜ ਵਜੇ, ਪੰਜ ਵਜੇ ਤੱਕ ਤੁਹਾਨੂੰ ਪੈਸੇ ਪੈ ਜਾਣਗੇ।
ਮੈਂ
ਰੋਜ਼ ਦਾ ਕੰਮ ਇਹਨਾਂ ਦਾ।
ਉਹ ਵੀ ਦੱਸੋ ਬਿਲਡਰ ਕਿਉਂ
ਸਾਨੂੰ ਬਿਨਾਂ ਪੁੱਛੇ ਤੋਂ ਨਵੀਂ ਸਿਕਿਉਰਿਟੀ ਸੱਦੀ ਆ, ਪੁੱਛ ਲਓ ਮੁੰਡੇ ਕੱਲ ਦੇ ਆਏ। ਇਹ ਨਵੀਂ ਸਿਕਿਉਰਿਟੀ ਬਿਨਾਂ ਪੁੱਛੇ ਤੋਂ ਸੱਦੀ ਆ। ਜੇ ਨਵੀਂ ਸੱਦੀ ਹੈ ਸਿਕਿਉਰਿਟੀ ਤੇ ਸਾਨੂੰ ਸਾਡਾ ਹਿਸਾਬ ਤਾਂ ਕਰਨਾ ਚਾਹੀਦਾ ਕਿ ਸਰ ਕਿ ਨਹੀਂ ਚਾਹੀਦਾ। ਕੋਈ ਨੋਟਿਸ ਨਹੀਂ ਆਇਆ ਸਾਨੂੰ ਕੋਈ।
ਦੀਪਕ ਵੈਲਡਰ ਵਿੱਚ ਕੰਮ ਕਰਦੇ ਆ ਜੀ ਅਸੀਂ।
ਅੱਛਾ, ਹੁਣ ਮੈਨੂੰ ਉਹਨਾਂ ਨਾਂ ਦੱਸ ਦਿਓ ਕੀ ਹੈ ਜੀ ਸਾਰਿਆਂ ਦੇ, ਕਿਹੜੇ ਕਿਹੜੇ ਠੇਕੇਦਾਰ ਕੌਣ ਨੇ? ਇਹ ਠੇਕੇ ਪ੍ਰਾਈਵੇਟ ਠੇਕਾ ਹੀ ਇਹ ਨਾ?
ਹਾਂਜੀ, ਪ੍ਰਾਈਵੇਟ।
ਹਾਂਜੀ, ਪ੍ਰਾਈਵੇਟ।
ਕੌਣ ਠੇਕੇਦਾਰ ਕੌਣ ਨੇ?
ਪ੍ਰਨਾਮ ਸਿੰਘ।
ਸਾਡਾ ਪ੍ਰਨਾਮ ਸਿੰਘ ਠੇਕੇਦਾਰ ਆ।
ਹਾਂ।
ਇਹ ਦੀਪਕ ਬਿਲਡਰ ਦੇ, ਦੀਪਕ ਬਿਲਡਰ ਆ, ਕੰਪਨੀ ਆ ਇਹ।
ਠੀਕ ਹੈ।
ਪ੍ਰਾਈਵੇਟ ਲਿਮਟਿਡ ਆ।
ਹਾਂ, ਹਾਂ, ਹਾਂ।
ਲੁਧਿਆਣੇ ਇਹਨਾਂ ਦਾ ਆਫਿਸ ਆ। ਤੇ ਇਹ ਜਿਹੜੇ ਪਾਂਡੇ ਸਾਰੇ ਆ ਜਾਂ ਐਮਪੀ ਆ, ਮਹਿਤਾ ਸਾਰੇ ਆ, ਇਹ ਸਾਨੂੰ ਪੇਮੈਂਟ ਨਹੀਂ ਕਰ ਰਹੇ। ਇਹ ਪੇਮੈਂਟ ਸਾਡੇ ਠੇਕੇਦਾਰ ਨੂੰ ਪਾਣ, ਅਸੀਂ ਠੇਕੇਦਾਰ ਕੋਲ ਆਪੇ ਲਈਏ।
ਚਲੋ ਜੀ, ਇਸ ਸਮੇਂ jalandharcanttrailwaystation ਤੇ ਖੜੇ ਹਾਂ, ਜਿੱਥੇ ਕਿ ਸਿਕਿਉਰਿਟੀ ਗਾਰਡਾਂ ਦਾ ਕਹਿਣਾ ਕਿ ਸਾਡੇ ਪੈਸੇ ਜਿਹੜੇ ਤਿੰਨ ਮਹੀਨੇ ਤਨਖਾਹ ਜਿਹੜੀ ਨਹੀਂ ਦਿੱਤੀ ਹੈ, ਸਾਡੇ ਤੋਂ ਬਿਨਾਂ ਪੁੱਛੇ ਹੋਰ ਜਿਹੜੀ ਸਿਕਿਉਰਿਟੀ ਜਿਹੜੀ ਟੀਮ ਹੈ ਉਹ ਰੱਖ ਲਿੱਤੀ ਗਈ ਆ। ਆ ਕੈਂਟ ਰੇਲਵੇ ਸਟੇਸ਼ਨ ਜਿਹੜਾ ਨਵਾਂ ਉਸਾਰੀ ਹੋ ਰਿਹਾ ਤੇ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ
ਮੁਰਦਾਬਾਦ ਦੀਪਕ ਬਿਲਡਰ ਮੁਰਦਾਬਾਦ, ਦੀਪਕ ਬਿਲਡਰ ਮੁਰਦਾਬਾਦ, ਸਾਰਾ ਸਟਾਫ ਮੁਰਦਾਬਾਦ, ਸਟਾਫ ਸਾਰਾ ਮੁਰਦਾਬਾਦ, ਪਾਂਡੇ ਸਰ ਮੁਰਦਾਬਾਦ, ਐਮਪੀ ਸਰ ਮੁਰਦਾਬਾਦ, ਮਹਿਤਾ ਸਰ ਮੁਰਦਾਬਾਦ, ਕੁਲਦੀਪ ਸਰ ਮੁਰਦਾਬਾਦ।
ਸੋ ਇਸ ਸਮੇਂ jalandharcanttrailwaystation ਤੇ ਖੜੇ ਹਾਂ ਜੀ, ਦੇਖ ਸਕਦੇ ਹੋ ਜਿੱਥੇ ਨਵੀਂ ਉਸਾਰੀ ਹੋ ਰਹੀ ਹੈ, ਉੱਥੇ ਹੀ ਜਿਹੜੇ ਸਿਕਿਉਰਿਟੀ ਗਾਰਡ ਨੇ ਉਹਨਾਂ ਦੇ ਵੱਲੋਂ ਅੱਜ ਖੜੇ ਹੋਏ ਨੇ ਸਾਰੇ ਇਕੱਠੇ। ਉਹਨਾਂ ਨੇ ਕਿਹਾ ਕਿ ਸਾਨੂੰ ਸਾਡੀ ਤਨਖਾਹ ਰੋਕ ਕੇ ਨਵੀਂ ਜਿਹੜੀ ਸਿਕਿਉਰਿਟੀ ਗਾਰਡ ਦੇ ਹੋਰ ਜਿਹੜੇ ਬੰਦੇ ਉਹ ਲੈ ਕੇ ਆਂਦੇ ਗਏ ਨੇ। ਉਹ ਕਹਿ ਰਹੇ ਨੇ ਕਿ ਤੁਸੀਂ ਲਿਖ ਕੇ ਆਪਣੇ ਜਿਹੜੇ ਤੁਹਾਡੇ ਕੰਟਰੈਕਟਰ ਨੇ ਜਾਂ ਜਿਹੜੇ ਮਾਲਕ ਨੇ।
ਅਸੀਂ ਲਿਖ ਕੇ ਨਹੀਂ ਦੇਣਾ, ਸਾਡੇ ਠੇਕੇਦਾਰ ਨੂੰ ਪੇਮੈਂਟ ਕਰ ਦੇਣ, ਅਸੀਂ ਆਪੇ ਲੈ ਲਈਏ। ਜਦ ਨਵੀਂ ਸਿਕਿਉਰਿਟੀ ਸੱਦ ਰਹੀ ਹੈ ਨਾ ਸਰ ਜੀ, ਨਵੀਂ ਸਿਕਿਉਰਿਟੀ ਸੱਦ ਰਹੀ ਸਾਡੀ ਰਿਕੁਐਸਟ।
ਹਾਂਜੀ ਹਾਂਜੀ
ਹਾਂਜੀ, ਦਲੀਪ ਸਿੰਘ ਜੀ ਸਰ ਆਏ ਸੀਗੇ ਆਰਪੀਐਫ ਚੋਂ। ਉਹ ਕਹਿੰਦੇ ਵੀ ਤੁਹਾਡਾ ਮਸਲਾ ਹੱਲ ਕਰਦੇ ਆ। ਉਹ ਕਹਿੰਦੇ ਅੱਜੇ ਕਰਕੇ ਜਾਵਾਂਗੇ ਮਸਲਾ ਹੱਲ। ਜੋ ਵੀ ਪੇਮੈਂਟ ਅਸੀਂ ਕਹਿੰਦੇ ਵੀ ਜਾਂ ਸਾਨੂੰ ਪਾ ਦੇਣ ਜਾਂ ਸਾਡੇ ਠੇਕੇਦਾਰ ਨੂੰ ਪਾ ਦੇਣ। ਜੇ ਠੇਕੇਦਾਰ ਨੂੰ ਪਾ ਦੇਣਗੇ, ਅਸੀਂ ਜ਼ਿੰਮੇਵਾਰ ਅਸੀਂ ਆਪ ਹੀ, ਅਸੀਂ ਆਪ ਲਵਾਂਗੇ, ਕਿਉਂਕਿ ਨਵੀਂ ਸਿਕਿਉਰਿਟੀ ਸੱਦੀ ਆ, ਸਾਨੂੰ ਹਟਾਇਆ ਆ ਇੱਥੋਂ, ਅਸੀਂ ਪੇਮੈਂਟ ਆਪਣੀ ਲੈ ਕੇ ਇੱਥੋਂ ਜਾਣਾ ਆ।
ਤੁਸੀਂ ਆਪਣੇ ਠੇਕੇਦਾਰ ਨਾਲ ਗੱਲ ਕੀਤੀ ਜਿਹੜੇ ਤੁਹਾਡੇ- ਜਿਹੜੇ ਥਰੂ ਤੁਸੀਂ ਆਏ ਹੋ ਜੀ?
ਹਾਂਜੀ, ਠੇਕੇਦਾਰ ਨਾਲ ਗੱਲ ਕੀਤੀ, ਠੇਕੇਦਾਰ ਵੀ ਆ ਰਿਹਾ ਆ।
ਹਾਂ।
ਤੇ ਠੇਕੇਦਾਰ ਕਹਿੰਦਾ ਵੀ ਮੈਂ ਤਾਂ ਨਹੀਂ ਆਉਂਦਾ ਵੀ ਇੱਥੇ ਬੰਦੇ ਸਾਰੇ ਇਕੱਠੇ ਹੋ ਵੀ ਮੈਨੂੰ ਪੇਮੈਂਟ ਨਹੀਂ ਆਈ ਹੈਗੀ।
ਹਾਂ।
ਉਹ ਵੀ ਠੇਕੇਦਾਰ ਵੀ ਡਰਦਾ ਆ, ਕਿਉਂਕਿ ਸਾਰਿਆਂ ਨੇ ਉਹਨੂੰ ਪੈ ਜਾਣਾ ਆ। ਠੇਕੇਦਾਰ ਤਾਂ ਡਰਦਾ, ਉਹਨੂੰ ਇੱਥੋਂ ਪੇਮੈਂਟ ਨਹੀਂ ਪਈ ਹੈਗੀ। ਠੇਕੇਦਾਰ ਵੀ ਕਸੂਰ ਨੇਗਾ, ਇਹ ਪੇਮੈਂਟ ਪਾਉਣ ਪੂਰੀ ਇਹ।
ਕਿਉਂਕਿ ਨਾ ਉਹ ਜ਼ਿੰਮੇਵਾਰੀ ਠੇਕੇਦਾਰ ਦੀ, ਕਿਉਂਕਿ ਤੁਸੀਂ ਪਹਿਲਾਂ ਠੇਕੇਦਾਰ ਨੂੰ ਕਹੋ ਜੀ, ਤੁਹਾਡਾ ਜਿਹੜਾ ਹੱਕ ਬਣਦਾ ਉਹ ਠੇਕੇਦਾਰ ਨੂੰ ਕਹਿਣਾ। ਤੁਸੀਂ ਡਾਇਰੈਕਟ ਨਹੀਂ ਜਾਓਗੇ ਜੀ, ਤੁਸੀਂ ਆਪਣੇ ਮਹੱਲੇ ਦੇ ਕੌਂਸਲਰ ਨੂੰ ਕਹੋਗੇ, ਪ੍ਰਧਾਨ ਮੰਤਰੀ ਨੂੰ ਥੋੜੀ ਜਾਓਗੇ।
ਨਹੀਂ, ਕੰਮ ਵੀ ਅਸੀਂ ਸਾਰੇ ਇੱਥੇ ਕੀਤਾ ਆ। ਇਹਨਾਂ ਨੂੰ ਪਤਾ ਡਿਊਟੀਆਂ ਸਾਡੀ ਇੱਥੇ ਲਈ ਆ।
ਉਹਨਾਂ ਨੇ ਪੈਸੇ ਤੁਹਾਨੂੰ ਨਹੀਂ ਉਹਨਾਂ ਨੇ ਪੈਸੇ ਦੇਣੇ, ਉਹਨਾਂ ਨੇ ਪੈਸੇ ਤੁਹਾਨੂੰ ਨਹੀਂ।
ਦੁਸਹਿਰਾ, ਦੀਵਾਲੀ, ਲੋਹੜੀ, ਮੱਸਿਆ, ਪੁੰਨਿਆ, ਸਾਰਾ ਹੋਲੀ ਅਸੀਂ ਇੱਥੇ ਦੇਖਿਆ।
ਉਹਨਾਂ ਨੇ ਪੈਸੇ ਤੁਹਾਨੂੰ ਦਿੱਤੇ, ਉਹਨਾਂ ਨੇ ਪੈਸੇ ਦੇਣੇ ਆ ਠੇਕੇਦਾਰ ਨੂੰ ਜਿਹੜੇ ਤੁਸੀਂ ਲੱਗੇ ਹੋ।
ਠੇਕੇਦਾਰ ਨੂੰ ਪਾ ਠੇਕੇਦਾਰ ਨੂੰ
ਸਰ ਜੀ, ਗੱਲ ਸੁਣੋ, ਪਰਸੋਂ ਉਹਨਾਂ ਸਾਰੇ ਠੇਕੇਦਾਰਾਂ ਨੂੰ ਪਾਤੇ।
ਸਾਡੇ ਠੇਕੇਦਾਰ
ਸਾਰੇ ਠੇਕੇਦਾਰ ਨੂੰ ਨਹੀਂ ਪੈਸੇ ਪਾਏ ਉਹਨਾਂ ਨੇ।
ਹੁਣ ਇਹਦਾ ਕੋਈ ਕਾਰਨ ਵੀ ਹੋ ਸਕਦਾ, ਕਾਰਨ ਆਪਣੇ ਠੇਕੇਦਾਰ ਤੋਂ ਪੁੱਛੋ ਕਿ ਤੁਹਾਨੂੰ ਕਿਉਂ ਨਹੀਂ ਪੈਸੇ ਪਾਏ।
ਠੇਕੇਦਾਰ ਸਾਡਾ ਖੁਦ ਕਹਿੰਦਾ ਵੀ ਸਾਤੋਂ ਰਿਸ਼ਵਤ ਮੰਗਦੇ ਇਹ। ਇਹ ਰਿਸ਼ਵਤ ਮੰਗਦੇ ਆ।
ਕਹਿੰਦੇ ਪੈਸੇ ਮੰਗਦੇ
ਚਲੋ।
ਨਵੀਂ ਸਿਕਿਉਰਿਟੀ ਤਾਂ ਸੱਦੀ ਆ।